ਸਮਾਪਤੀ ਵੱਲ ਵਧਦੇ ਹਾਂ। ਇੱਕ ਬਹੁਤ ਸੋਹਣਾ ਲਿਖਾਰੀ ਹੈ ਤੁਹਾਡੇ ਇਲਾਕੇ ਦਾ, ਮੈਨੂੰ ਮਿਲਿਆ ਸੀ ਜਦੋਂ ਪਰਮੇਸ਼ਰ ਦਵਾਰ ਦੀਵਾਨ ਲਾਏ ਸੀ ਮੈਂ ਢੱਡਰੀਆਂ ਵਾਲੇ ਬਾਬਾ ਜੀ ਦੇ, ਤੇ ਉਦੋਂ ਦੀਵਾਨ ਦੇ ਵਿੱਚ ਇਹ ਮੁੰਡਾ ਮੈਨੂੰ ਮਿਲਿਆ ਸੀ, Boby Ralh। ਬੜਾ ਤੁਹਾਡਾ ਸੁਲਝਿਆ ਹੋਇਆ ਬੰਦਾ ਇਲਾਕੇ ਦਾ, ਇਹਦੀ ਕਿਤਾਬ ਵੀ ਹੈ ਸਿੱਧੇ ਬੰਦੇ ਦੀਆਂ ਸਿੱਧੀਆਂ ਗੱਲਾਂ। ਇਹ ਫਕੀਰ ਬੰਦਾ ਹੈ, ਨਜ਼ਾਰੇਦਾਰ ਬੰਦਾ ਹੈ, ਗੱਲ ਹੁੰਦੀ ਰਹਿੰਦੀ ਹੈ। ਐਸੇ ਆਪਣੇ ਨਾ ਭਰਾਵਾਂ ਨੂੰ ਉੱਪਰ ਚੁੱਕਿਆ ਕਰੋ, ਤੁਸੀਂ ਵੀ ਰਲ ਮਿਲ ਕੇ ਬਈ ਇੱਕ ਦੂਜੇ ਨੂੰ ਉੱਪਰ ਚੁੱਕੋ, ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਰੱਦ ਵੱਧ ਚੜ ਕੇ ਤੁਸੀਂ ਹੰਭਲੇ ਮਾਰੋ ਤੇ ਜਾਤ ਪਾਤ ਨੂੰ ਖਤਮ ਕਰੋ। ਜੇ ਕੋਈ ਮੇਰੀ ਗੱਲ ਬੁਰੀ ਲੱਗੀ ਹੋਵੇ, ਮੈਂ ਸੰਗਤ ਦੇ ਚਰਨਾਂ 'ਚ ਆਪਣਾ ਸੀਸ ਰੱਖ ਕੇ ਮਾਫੀ ਮੰਗਦਾ ਹਾਂ, ਪਰ ਮੈਂ ਕਿਸੇ ਦੀ ਨਿੰਦਿਆ ਨਹੀਂ ਕਰਦਾ। ਹਰ ਕਿਸੇ ਨੂੰ ਆਪਦਾ ਧਰਮ ਆਪਦੇ ਤਰੀਕੇ ਮੰਨਣ ਦਾ ਅਧਿਕਾਰ ਹੈ। ਜੇ ਨਹੀਂ ਵੀ ਧਰਮ ਮੰਨਣਾ, ਉਹ ਵੀ ਉਹਦਾ ਹੱਕ ਹੈ। ਕਿਸ ਤਰੀਕੇ ਦੇ ਉਹਦੇ ਸਰੀਰ ਕੱਪੜੇ ਹੋਣੇ ਚਾਹੀਦੇ ਨੇ, ਕਿਸ ਤਰੀਕੇ ਦੀ ਦਸਤਾਰਾ, ਕਿਸ ਤਰੀਕੇ ਦਾ ਰੰਗ, I am not the one to decide. ਮੈਂ ਕੋਈ ਨਹੀਂ ਹੁੰਦਾ ਦੱਸਣ ਵਾਲਾ। ਤੁਹਾਡੀ ਜ਼ਿੰਦਗੀ ਹੈ, ਜਿਵੇਂ ਜਿਉਣੀ ਹੈ ਜਿਉਵੋ। ਪਰ ਜੇ ਗੱਲ ਧਾਰਮਿਕਤਾ ਦੀ ਆਈ, ਧਾਰਮਿਕਤਾ ਦਾ ਸਫ਼ਰ ਸਰੀਰੋਂ ਨਹੀਂ ਸ਼ੁਰੂ ਹੁੰਦਾ, ਆਤਮਾ ਤੇ ਸ਼ੁਰੂ ਹੁੰਦਾ ਹੈ, ਅੰਦਰੂਨੀ। ਜਦੋਂ ਅੰਦਰੋਂ ਸਫ਼ਰ ਸ਼ੁਰੂ ਹੋ ਜਾਂਦਾ ਹੈ, ਸਰੀਰ ਆਪਣੇ ਆਪ ਫਕੀਰੀ ਵਿੱਚ ਆ ਜਾਂਦਾ ਹੈ। ਸਿੰਘ ਸਿੰਘਣੀਆਂ ਸਜੋ, ਪਰ ਸਜਣ ਤੋਂ ਪਹਿਲਾਂ ਅੰਦਰੋਂ ਤਿਆਰ ਹੋਵੋ।